ਹਾਂਜੀ ਬੱਚਾ, ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ, ਠੀਕ ਹੋ?
ਵਧੀਆ ਜੀ।
ਹੋਰ ਘਰੇ ਮੰਮੀ ਹੋਰੇ ਸਾਰੇ ਠੀਕ?
ਸਾਰੇ ਠੀਕ ਹੈ।
ਓ, ਕੀ ਕਰਦੇ ਸੀ?
ਕੁਛ ਨਹੀਂ, ਵੈਸੇ ਬੈਠੀ ਸੀ।
ਅੱਛਾ ਅੱਛਾ, ਵੈਰੀ ਗੁੱਡ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਓ ਨਾਈਸ। ਤੇ ਫਿਰ ਨਾਲ ਹੋਰ ਕੀ ਕਰਦੇ ਹੁੰਦੇ ਆ? ਕੋਈ ਤੁਹਾਡਾ ਇੰਟਰਸਟ ਕੀ ਆ?
ਮਿਊਜ਼ਿਕ।
ਓ ਵੈਰੀ ਨਾਈਸ, ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤੇ ਸਕੂਲ ਦਾ ਨਾਮ ਕੀ ਆ?
JR millennium school.
ਓ ਮਾਨਸਾ, ਅੱਛਾ ਅੱਛਾ, ਮਾਨਸਾ ਦਾ ਬੱਚਾ ਸਾਡਾ ਇਹ, ਬਹੁਤ ਹੀ ਪਿਆਰਾ ਬੱਚਾ।
ਮਾਨਸਾ।
ਦੇਖੋ ਭਾਈ, ਆਪਾਂ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਤੇ ਬਹੁਤ ਪਿਆਰੀ ਬੇਟੀ ਆ ਸਾਡੀ। ਤੇ ਸੁਣੋ ਫਿਰ ਇਹਦੀਆਂ ਗੱਲਾਂ ਬਾਤਾਂ, ਕੀ ਕਹਿੰਦੀ ਆ ਇਹ ਤੋਤਲੀ ਆਵਾਜ਼ ਦੇ ਵਿੱਚ। ਹਾਂਜੀ, ਆ ਕੀ ਲਈ ਫਿਰਦੇ ਹੋ?
ਇਹ ਸਾਰੀਆਂ ਮੇਰੇ ਟਰਾਫੀਜ਼ ਨੇ।
Wow, very nice. ਹਾਂ।
ਸਭ ਤੋਂ ਪਹਿਲਾਂ ਮੈਨੂੰ ਆਹ ਵਾਲੀ ਟਰਾਫੀ ਮਿਲੀ ਹੋਈ ਹੈ।
ਅੱਛਾ ਜੀ, ਇਹ ਕਾਹਦੇ ਵਿੱਚ ਮਿਲੀ ਹੋਈ ਹੈ?
5th class 'ਚ ਪਰਸੈਂਟੇਜ ਦੇ ਲਈ ਮਿਲੀ ਹੋਈ ਹੈ।
ਵੈਰੀ ਗੁੱਡ, ਬਹੁਤ ਵਧੀਆ ਗੱਲ ਆ।
ਉਸ ਤੋਂ ਬਾਅਦ ਮੈਨੂੰ ਇਹ ਵਾਲੀ ਟਰਾਫੀ ਮਿਲੀ ਸੀ, ਇਹ ਵੀ 6th class 'ਚ ਪਰਸੈਂਟੇਜ ਬੇਸ ਤੇ ਮਿਲੀ ਹੈ।
ਓ ਗੁੱਡ।
ਇਹ ਵਾਲੀ ਟਰਾਫੀ ਮੈਨੂੰ ਡਿਸਟ੍ਰਿਕਟ ਲੈਵਲ ਮਿਊਜ਼ਿਕ 'ਚ ਮਿਲੀ ਸੀ।
ਬਹੁਤ ਵਧੀਆ, ਬਹੁਤ ਵਧੀਆ।
ਤੇ ਇਹ ਸਟੱਡੀ ਬੇਸ ਤੇ ਇੱਕ ਮੀਨਸ ਪੇਪਰ ਦਿੱਤਾ ਸੀ, ਉਹ 'ਚ ਕਲੀਅਰ ਹੋਇਆ ਸੀ, ਉਹ 'ਚ ਮੈਡਲ ਮਿਲਿਆ ਸੀ।
ਵੈਰੀ ਗੁੱਡ, ਬਹੁਤ ਸਿਆਣਾ ਬੱਚਾ ਹੈ ਫਿਰ ਤਾਂ ਤੂੰ, ਬਹੁਤ ਹੋਣਹਾਰ ਬੱਚਾ ਹੈ, ਹੈਨਾ? ਫਿਰ ਤਾਂ ਤੁਹਾਡੇ ਵਾਸਤੇ ਬਹੁਤ ਮਾਣ ਵਾਲੀ ਤੇ ਨਾਲ ਸਾਡੇ ਪਰਿਵਾਰ ਵਾਸਤੇ ਤੇ ਸਾਡੇ ਰਿਸ਼ਤੇਦਾਰਾਂ ਵਾਸਤੇ ਬਹੁਤ ਮਾਣ ਵਾਲੀ ਗੱਲ ਆ, ਹੈਨਾ? ਅੱਗੇ ਵਾਸਤੇ ਵੀ ਇਦਾਂ ਹੀ ਬੁਲੰਦੀਆਂ ਨੂੰ ਛੂਹਣਾ ਪੁੱਤ, ਅੱਗੇ ਵਧਦੇ ਜਾਣਾ ਸਟੈਪ ਵਾਈਜ਼ ਤੇ ਪੂਰਾ ਆਪਦੇ ਕੌਨਫੀਡੈਂਸ ਨਾਲ ਪੜ੍ਹਨਾ ਹੈ, ਹੈਨਾ? ਤੇ ਮੰਮੀ ਦਾ, ਡੈਡੀ ਦਾ, ਦਾਦਾ ਦਾਦੀ ਜੀ ਦਾ, ਦਾਦਾ ਜੀ ਬੇਟੀ ਦੇ ਸਾਡੀ ਦੇ ਉਹ ਨੇਗੇ, ਤੇ ਸਾਰਿਆਂ ਦਾ ਨਾਮ ਚਮਕਾਉਣਾ, ਤੇ ਦਾਦੀ ਸਾਹਿਬਾਨ ਉਹ ਨੇਗੇ, ਤੇ ਸਾਰਿਆਂ ਦਾ ਨਾਮ ਰੋਸ਼ਨ ਕਰਨਾ ਏ, ਮੰਮੀ ਪਾਪਾ ਦਾ ਖਾਸ ਕਰਕੇ, ਹੈਨਾ? ਤੇ ਬਹੁਤ ਵਧੀਆ ਗੱਲ ਆ। ਹੋਰ ਕੀ ਕੀ ਦਿਖਾਉਣ ਜਾ ਰਹੇ ਹੋ ਤੁਸੀਂ ਮੈਨੂੰ?
ਚਰਖਾ ਤੇ ਹਾਰਸ ਤੇ ਜਮੂਰਾ।
ਓ ਚਰਖਾ, ਅੱਛਾ, ਆ ਕੀ ਆ?
ਇਹ ਹਾਰਸ ਹੈ, ਇਹ ਵੈਸੇ ਸ਼ੋਪੀਸ ਦੇ ਲਈ ਰੱਖਿਆ ਹੋਇਆ ਹੈ।
ਓਕੇ, ਬਹੁਤ ਵਧੀਆ। ਅੱਛਾ, ਤੁਹਾਨੂੰ ਇਹਦੇ ਨਾਲ ਪਿਆਰ ਆ, ਹੈਨਾ? ਤੁਹਾਨੂੰ ਵਧੀਆ ਲੱਗਦਾ ਇਹ। ਅੱਛਾ।
ਇਹ ਮੇਰੇ ਦਾਦੀ ਜੀ ਲਿਆਏ ਸੀਗੇ ਜਦੋਂ ਘੁੰਮਣ ਗਏ ਸੀ।
ਵੈਰੀ ਗੁੱਡ, ਬਹੁਤ ਵਧੀਆ ਚੀਜ਼ ਆ ਫਿਰ। ਅੱਛਾ, ਆ ਚਰਖਾ। ਲਓ ਵੀ, ਆਪਾਂ ਚਰਖਾ ਤਾਂ ਆਪਾਂ ਨੂੰ ਦਿਖਾਉਣਾ ਹੀ ਸੀ ਤੁਹਾਨੂੰ ਵੀਡੀਓ ਕਰਕੇ ਹੀ, ਤੇ ਲੈ ਬੱਚੀ ਨੇ ਆਪਾਂ ਨੂੰ ਛੋਟਾ ਚਰਖਾ ਦਿਖਾਤਾ ਸ਼ੋਕੇਸ 'ਚ ਰੱਖਣ ਵਾਲਾ, ਹਨਾ? ਬਹੁਤ ਵਧੀਆ ਇਹ, ਹਨਾ? ਦੇਖੋ, ਆਪਾਂ ਫਿਰ ਓਰੀਜਨਲ ਚਰਖਾ ਦੂਜਾ ਵੀ ਬਣਾਵਾਂਗੇ, ਉਹਦੀ ਵੀ ਵੀਡੀਓ ਪਾਵਾਂਗੇ, ਪਰ ਤੁਸੀਂ ਦੇਖ ਸਕਦੇ ਆ ਇਸ ਚਰਖੇ ਨੂੰ, ਇਹਨੂੰ ਗੁੱਝ ਕਹਿੰਦੇ ਹੁੰਦੇ ਸੀਗੇ, ਹਨਾ? ਤੇ ਆਹ ਜਿਹੜਾ ਹੁੰਦਾ ਸੀਗਾ, ਆਹ ਉਹਦਾ ਚੱਕਰ ਜਿਹਾ ਹੁੰਦਾ ਸੀਗਾ, ਤੇ ਆਹ ਉਹਦੀਆਂ ਮੁੰਨੀਆਂ ਹੁੰਦੀਆਂ ਸੀਗੀਆਂ, ਤੇ ਆਹ ਉਹਦਾ ਇੱਥੇ ਤੱਕਲਾ, ਤੇ ਆਹ ਹੁੰਦੀਆਂ ਸੀ ਚਰਮਖਾਂ, ਇਹਨੂੰ ਕਹਿੰਦੇ ਹੁੰਦੇ ਸੀ ਚਰਮਖਾਂ, ਹਨਾ? ਆਪਾਂ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਹਾਂ। ਆਹ ਚਰਮਖ ਹੁੰਦੀ ਸੀਗੀ ਤੇ ਇਹਨੂੰ ਮਾਲ ਕਹਿੰਦੇ ਹੁੰਦੇ ਸੀਗੇ, ਹਨਾ? ਤੇ ਇਦਾਂ ਕਰਕੇ ਵੀ ਇਹ ਆਪਣਾ ਬਹੁਤ ਆ ਇਹਦੇ ਮੁੰਨੇ ਹੁੰਦੇ ਸੀ, ਮੁੰਨੇ, ਆਹ ਮੁੰਨੀਆਂ ਹੁੰਦੀਆਂ ਸੀਗੀਆਂ, ਛੋਟੀਆਂ ਮੁੰਨੀਆਂ, ਆਹ ਵੱਡੇ, ਹਨਾ? ਤੇ ਬਹੁਤ ਵਧੀਆ ਮੈਨੂੰ ਆਪਾਂ ਨੂੰ ਲੱਗਿਆ ਇਹ ਬੱਚਿਆਂ ਦੇ ਨਾਲ। ਬੱਚਾ ਪਾਰਟੀ ਦੇਖੋ ਸਾਡੀ ਇੱਥੇ ਫਿਰਦੇ ਆ, ਖੇਡਦੇ ਸਾਰੇ।
ਤੇ ਹੋਰ ਜੀ, ਲੱਗੀ ਵੀਡੀਓ ਤਾਂ ਵਧੀਆ, ਬੱਚੇ ਨੂੰ ਉਤਸ਼ਾਹਿਤ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਸਤਿ ਸ਼੍ਰੀ Akal, bye Bye bye.
Bye, thank you.